ਲੁਧਿਆਣਾ ਪਛਮੀ ਤੋਂ ਸ਼੍ਰੋਮਣੀ ਕਾਲੇ ਦਲ ਦੇ ਉਮੀਦਵਾਰ ਪ੍ਰੋਕਾਰ ਸਿੰਘ ਘੁੰਮਣ ਇਸ ਵਕਤ ਲੁਧਿਆਣਾ ਪਛਮੀ ਦੇ ਘਰ-ਘਰ ਦੇ ਵਿੱਚ ਚਰਚਾ ਦਾ ਵਿਸ਼ਾ ਬਣੇ ਹੋਏ ਨੇ ਕਾਰਨ ਹੈ ਉਹਨਾਂ ਦੀ ਇੱਕ ਇਮਾਨਦਾਰ ਸ਼ਖਸੀਅਤ ਮਿੱਠ ਬੋਲੜਾ ਸੁਭਾ ਜਿਸ ਨੂੰ ਲੈ ਕੇ ਇਸ ਵਕਤ ਲੁਧਿਆਣਾ ਪਛਮੀ ਦੀ ਘਰ-ਘਰ ਦੀ ਇਹ ਸੋਚ ਬਣੀ ਹੋਈ ਹੈ ਕਿ ਐਤਕੀ ਅਗਰ ਲੁਧਿਆਣਾ ਪਛਮੀ ਤੋਂ ਕੋਈ ਵਿਧਾਇਕ ਬਣਨ ਦਾ ਹੱਕਦਾਰ ਹੈ ਤਾਂ ਉਹ ਹੈ ਪ੍ਰੋਕਾਰ ਸਿੰਘ ਘੁੰਮਣ ਜੇ ਉਹਨਾਂ ਦੇ ਪ੍ਰੋਫੈਸ਼ਨਲ ਕਿਤੇ ਦੀ ਗੱਲ ਕਰੀਏ ਤਾਂ ਬਤੌਰ ਵਕੀਲ ਕਈ ਵਾਰ ਪ੍ਰਧਾਨ ਰਹੇ ਨੇ ਬਾਰ ਕਾਉਂਸਲ ਦੇ ਕਈ ਵੱਡੀਆਂ ਪੋਸਟਾਂ ਤੇ ਰਹੇ ਨੇ ਕਿਉਂਕਿ ਕੁਰਸੀ ਇਹਨਾਂ ਵਾਸਤੇ ਕੋਈ ਨਵੀਂ ਚੀਜ਼ ਨਹੀਂ ਹੈ ਲੇਕਿਨ ਫਿਰ ਵੀ ਜਿਸ ਤਰ੍ਹਾਂ ਦੀ وکਾਲਤ ਇਹਨਾਂ ਨੇ ਕੀਤੀ ਹੈ ਜਿਸ ਤਰ੍ਹਾਂ ਨਾਮ ਬਣਾ ਲੈਨੇ ਖੱਟਿਆ ਸੋ ਘਰ ਘਰ ਦੀ ਚਰਚਾ ਹੋ ਰਹੀ ਹੈ ਕਿ ਐਤ ਕੀ ਲੁਧਿਆਣਾ ਪੱਛਮੀ ਤੋਂ ਜੇ ਕੋਈ ਐਮਐਲਏ ਬਣੂਗਾ ਤਾਂ ਪ੍ਰੋਪਕਾਰ ਸਿੰਘ ਘੁੰਮਣੇ ਬਣੂਗਾ ਕਿਉਂ ਕੀ ਕਾਰਨ ਨੇ ਕਿਹੜਾ ਗੱਲਾਂ ਨੂੰ ਲੈ ਕੇ ਪ੍ਰੋਪਕਾਰ ਸਿੰਘ ਘੁੰਮਣ ਇਸ ਵਕਤ ਦਾਅਵੇਦਾਰ ਬਣੇ ਹੋਏ ਨੇ ਤੁਸੀਂ ਆਪ ਹੀ ਸੁਣੋ ਤੇ ਜਾਣੋ ਕਿ ਕਿਸ ਤਰ੍ਹਾਂ ਉਹ ਲੋਕਾਂ ਨੂੰ ਮਿਲ ਰਿਹਾ ਹੈ ਇਲਾਕਾ ਨਿਵਾਸੀਆਂ ਨੂੰ ਮਿਲ ਤੇ ਇਲਾਕਾ ਨਿਵਾਸੀਆਂ ਦੇ ਜੋ ਸਵਾਲ ਨੇ ਜੋ ਸਮੱਸਿਆਵਾਂ ਨੇ ਉਹਨਾਂ ਦੇ ਕਿਵੇਂ ਜਵਾਬ ਦੇ ਰਹੇ ਆ ਉਹਨਾਂ ਦੇ ਕਿਵੇਂ ਹੱਲ ਕੱਢ ਰਿਹਾ ਆ ਆਪੇ ਸੁਣੋ ਕਮਨ ਸਾਹਿਬ ਵਿਧਾਨ ਸਭਾ ਪੱਛਮੀ ਦੇ ਪੰਜ ਮੁੱਦੇ ਜਿਹੜੇ ਤੁਹਾਡੇ ਵਿੱਚ ਹੋਣ ਜਿਹੜੇ ਵੀ ਜੇ ਮੈਂ ਐਮਐਲਏ ਬਣਦਾ ਤਾਂ ਉਹ ਤੁਹਾਡਾ ਪਹਿਲ ਦੇ ਆਧਾਰ ਤੇ ਕਿਹੜਾ ਮੁੱਦਾ ਰਹੇਗਾ ਤੇ ਕਿਹੜੇ ਪੰਜ ਮੁੱਦੇ ਜਿਹੜੇ ਤੁਸੀਂ ਹੱਲ ਕਰਨਾ ਚਾਹੋਗੇ ਹਾਂ ਦੇਖੋ ਸਭ ਤੋਂ ਪਹਿਲਾਂ ਤਾਂ ਉੱਦੜਾ ਜਿਹੜਾ ਕਰੋਨ ਵਿਵਸਥਾ ਦਾ ਜਿਹੜਾ ਮੈਂ ਹੁਣ ਜਿਹੜਾ ਘੁੰਮ ਰਿਹਾ ਮੈਂ ਦੇਖ ਰਿਹਾ ਕਿ ਲੋਕੀ ਐਨੇ ਦੁਖੀ ਆ ਚੁੱਕੇ ਆ ਕਿ ਲੁੱਟਾਂ ਖੋਹਾਂ ਘਰਾਂ ਦੇ ਵਿੱਚ ਗਰੀਬ ਬੰਦਿਆਂ ਦੀ ਅਮੀਰ ਬੰਦਿਆਂ ਦੀ ਚੋਰੀਆਂ ਜੈਂਗਸਟਰ ਵਾਲ ਔਰ ਨਸ਼ਾ ਜਿਹੜਾ ਅੱਜ ਮੈਂ ਕੀਤਾ ਹੈਗਾ ਅਸੀਂ ਗਏ ਆ ਕੋਈ ਘਰਾਂ ਦੇ ਵਿੱਚ ਔਰ ਮੇਰੇ ਕੋ ਬੱਚਿਆਂ ਨੇ ਭੈਣਾਂ ਨੇ ਆਖੇ ਦੱਸਿਆ ਕਹਿੰਦੇ ਨਸ਼ਾ ਜਿਹੜਾ ਹੈਗਾ ਪਿਛਲੇ 8 ਸਾਲ ਦੇ ਵਿੱਚ 8.5 ਸਾਲ ਤਕਰੀਬਨ 100 ਗੁਣਾ ਵੱਧ ਗਿਆ ਪਹਿਲੀ ਗੱਲ ਤਾਂ ਉਹਦਾ ਕੰਟਰੋਲ ਆ। ਦੂਜੀ ਗੱਲ ਜਿਹੜੀ ਹੈਗੀ ਐ ਬੜੀ ਵੱਡੀ ਜਿਹੜੀ ਪ੍ਰੋਬਲਮ ਹੈਗੀ ਐ। ਉਹ ਇਨਫਰਾਸਟ੍ਰਕਚਰ ਡਵੈਲਪਮੈਂਟ ਦੀ ਐ ਜਿਹੜੇ ਇਨਫਰਾਸਟ੍ਰਕਚਰ ਦੇ ਵਿੱਚ ਮੈਂ ਜਿਹੜੀ ਗੱਲ ਕਰਦਾ ਸੀਵਰੇਜ, ਪਾਣੀ, ਸੜਕਾਂ ਇਹ ਬਹੁਤ ਵੱਡੀ ਪ੍ਰੋਬਲਮ। ਤੀਜੀ ਜਿਹੜੀ ਗੱਲ ਕਰਦਾ ਕਿਉਂਕਿ ਸਾਡਾ ਇਲਾਕਾ ਜਿਹੜਾ ਹੈਗਾ ਇਹ ਇੰਡਸਟਰੀ ਨਾਲ ਲਿਆ। ਸਾਰੇ ਇੰਡਸਟਰੀਸ ਹੈਗੇ ਟਰੇਡਰਸ ਇੱਥੇ ਔਰ ਥੋੜੇ ਨੌਕਰੀਆਂ ਵਾਲੇ ਆ। ਇੰਡਸਟਰੀ ਦੇ ਮੁੱਦੇ ਜਿਹੜੇ ਆ ਨਾ ਉਹ ਚੱਕਣੇ ਬਹੁਤ ਜ਼ਰੂਰੀ ਹੈ ਵਿਧਾਨ ਸਭਾ ਸਪੈਸ਼ਲ ਇਕਨੋਮਿਕ ਜ਼ੋਨ ਜਿਹੜੇ ਹੈਗੇ ਬਣਾਉਣੇ ਬਹੁਤ ਜ਼ਰੂਰੀ ਹੈ ਔਰ ਸਾਰੇ ਸਾਰੇ ਲੁਧਿਆਣੇ ਦੇ ਵਸਤੇ ਰੈਜ਼ੀਡੈਂਟ ਜਿਹੜੇ ਹੈਗੇ ਆ ਨਾ ਉਹਨਾਂ ਦੀ ਡਿਮਾਂਡ ਹੈ ਉਤੋਂ ਇਲਾਵਾ ਜਿਹੜਾ ਚੌਥਾ ਮੁੱਦਾ ਹੈਗਾ ਵਾ ਉਹ ਮੁੱਦਾ ਦਾ ਇਦਾਂ ਦਾ ਹੈਗਾ ਵਾ ਕਿ ਜਿਹੜਾ ਨਾ ਮੇਰੀ ਅੱਖਾਂ ਨੇ ਖੋਲਦੀਆਂ ਲੋਕਾਂ ਨੇ ਉਹ ਹੈਗਾ ਸਾਡੇ ਬੁੱਢੇ ਨਾਲੇ ਦਾ ਬੁੱਢੇ ਦਰਿਆ ਤੇ ਉੱਤੇ ਜਿੰਨੀ ਸਿਆਸਤ ਹੋਰੀ ਹੈ ਉਹਦੀ ਸੋਚ ਵੀ ਇਨਸਾਨ ਬੁੱਢੇ ਦਰਿਆ ਦੀ ਜਿਹੜੀ ਪਾਣੀ ਦੀ ਸੀਪੇਜ ਹੈਗੀ ਹੈ ਕੈਮੀਕਲ ਵਾਟਰ ਦੀ ਉਹ ਮੈਨੂੰ ਪਤਾ ਲੱਗਿਆ ਮੈਂ ਗਿਆ 1.5 1.5 ਕਿਲੋਮੀਟਰ ਤੱਕ ਉਹਦਾ ਪਾਣੀ ਅਗਰਣਾ ਸੀਫ ਹੋ ਕੇ ਗਰਾਊਂਡ ਪਾਣੀ ਵਾਟਰ ਸੇ ਲੈ ਰਹੇ ਆ ਉਹ ਕੈਂਸਰ ਦਾ ਬਣਾ ਰਹੇ ਸਾਨੂੰ ਕੈਂਸਰ ਦੇ ਮਤਲਬ ਬਿਮਾਰੀ ਦੇ ਰਿਹਾ ਬੜੀ ਮੈਨੂੰ ਲਾਹਨਤ ਹੁੰਦੀ ਹੈ ਇਹ ਲੋਕਾਂ ਦੇ ਉੱਤੇ ਜਿਨ੍ਹਾਂ ਨੇ ਕਰੀਬ 950 ਕੇ 1100 ਰੁਪਏ ਇਹਨਾਂ ਨੇ ਸਿਰ ਬੁੱਢੇ ਨਾਲ ਤੇ ਸਿਆਸਤ ਦੇ ਖਾਲੇ ਆ ਤੇ ਲਾਇਆ 1 ਰੁਪਿਆ ਵੀ ਨਹੀਂ ਇਸ ਜੀ ਬਹੁਤ ਜਿਆਦਾ ਰੋਲੇ ਕਾਮੇੜਾ ਬੁਲੇ ਕਿ ਤੱਕ ਸਾ ਪਾਣੀ ਹੋ ਗਿਆ ਮੈਂ ਪਹਿਲੇ ਪੰਜਵਾਂ ਇਸ਼ੂ ਦੱਸਦਾ ਫਿਰ ਆਪਾਂ ਇਸ ਗੱਲ ਤੇ ਆ ਜਾਂਦੇ ਆ ਮੈਂ ਸਿਚਵਲ ਸਾਹਿਬ ਤੇ ਵੀ ਕਰ ਲੈਣਾ ਇਹ ਗੱਲ ਆਪਾਂ ਕਿਉਂਕਿ ਪੰਜ ਇਸ਼ੂ ਬਨੋ ਪੁੱਛੇ ਗਏ ਹੈਗੇ ਆ ਪੰਜਵਾਂ ਇਸ਼ੂ ਬਹੁਤ ਵੱਡਾ ਜਿਹੜਾ ਹੈਗਾ ਨਾ ਉਹ ਸਾਡੀ ਹਵਾ ਦਾ ਸਾਡੇ ਜਿਹੜੀ ਗ੍ਰੀਨ ਬੈਲਟ ਹੈਗੀਆਂ ਨੇ ਉਹ ਖਤਮ ਕੀਤੀ ਜਾ ਰਹੀ ਹੈ ਔਰ ਜਿਹੜਾ ਲੁਧਿਆਣਾ ਪਛਵੀ ਦੇ ਲੋਕਾਂ ਨੂੰ ਇਹ ਪਤਾ ਹੀ ਨਹੀਂਗਾ ਕਿ ਜਿਹੜਾ 24311 ਏਕੜ ਦਾ ਸਕੈਮ ਆਇਆ ਅਗਰ ਉਹ 24311 ਏਕੜ ਐਕਵਾਇਰ ਹੋ ਗਿਆ ਸਾਡੇ ਲੁਧਿਆਣਾ ਪਛਵੀ ਸਭ ਤੋਂ ਵੱਡਾ ਫੈਕਟਰ ਹੋਣਾ ਕਿਉਂਕਿ ਸਾਡੀ ਹਵਾ ਪਾਣੀ ਉਹ ਘਟ ਜਾਣੀ ਹੈ ਕਿਉਂ ਫਲੋਰਾ ਐਂਡ ਫੋਨਾ ਨੂੰ ਕਹਿੰਦੇ ਆ ਔਰ ਜੇ ਉਹ ਜ਼ਮੀਨ ਜਿਹੜੀ ਵਾਹੀਯੋਗ ਨਾ ਰਹੀ ਤਾਂ ਸਾਡਾ ਦੁੱਧ ਜੜਾ ਵਾ ਉਹ 60 ਰੁਪਏ ਦੀ ਅਗਰ 150 ਰੁਪਏ ਕਿਲੋ ਹੋ ਜਾਣਾ ਸਾਡੇ ਦਾਲਾ ਸਾਡੇ ਸਬਜ਼ੀਆਂ ਸਾਡਾ ਘਿਓ ਸਾਡਾ ਦਹੀਂ ਸਾਡਾ ਮੱਖਣ ਉਹਦਾ ਕਾਰਨ ਹੈ ਕਿਉਂਕਿ ਜੇ ਉਥੇ ਪੱਠੇ ਨਾ ਹੋਏ ਫੌਡਰ ਜਿਹਨੂੰ ਕਹਿੰਦੇ ਆ ਪਛੋ ਨਾ ਮਿਲਿਆ ਤਾਂ ਉਹਦਾ ਬੜਾ ਪੰਗਾ ਪਾੜਾ ਪਸ਼ੂ ਜਿਹੜੇ ਕੀ ਖਾਂਗੇ ਦੂਰੋਂ ਲਿਆਣਾ ਪਊਗਾ ਚਾਰਾ ਉਹ ਚਾਰੇ ਮਹਿੰਗਾ ਹੋ ਜਾਣ। ਫਿਰ ਜਿਹੜੀ ਹਵਾ ਜਿਹੜੀ ਛੜੀ ਹੈ ਜੋ ਆਕਸੀਜਨ ਬਣਾਉਂਦੀ ਆ ਪੱਤੇ ਪਿੰਡਾਂ ਦੀ ਜ਼ਮੀਨ ਜਿਹੜੀ ਹੈਗੀ ਆ ਉਹ ਆਕਸੀਜਨ ਖਤਮ ਹੋ ਜਾਣੀ। ਫਿਰ ਉਸ ਤੋਂ ਇਲਾਵਾ ਜਿਹੜਾ ਬਹੁਤ ਵੱਡਾ ਕਾਰਨ ਆ ਉਹ ਜਿਹੜੇ ਸਬਜ਼ੀਆਂ ਬੀਜਦੇ ਆਂ ਅਸੀਂ ਉਹ ਸਬਜ਼ੀਆਂ ਨਹੀਂ ਉਗਣੀਆਂ। ਸੋ ਇਹਨੇ ਪੰਜ ਮੁੱਦੇ ਜਿਹੜੇ ਹੈਗੇ ਆ ਇਹ ਪਹਿਲ ਦੇ ਆਧਾਰ ਤੇ ਇਹਨਾਂ ਦਾ ਅਪਣਾ ਕੀਤਾ ਜਾਊਗਾ। ਇਤੋਂ ਇਲਾਵਾ ਹੁਣ ਫਿਰ ਮੈਂ ਦੋ ਮੁੱਦੇ ਹੋਰ ਦਿੰਨਾ ਜਿਹੜੇ ਮੁੱਦਿਆਂ ਬਾਰੇ ਕੋਈ ਸੋਚਦਾ ਹੀ ਨਹੀਂਗਾ। ਉਹ ਬਹੁਤ ਵੱਡਾ ਮੁੱਦਾ ਹੈਗਾ ਵਾ এডਿਊਕੇਸ਼ਨ ਦਾ ਜਿਹੜੀ এডਿਊਕੇਸ਼ਨ ਪਾਲਿਸੀ ਕਰਕੇ ਸਾਡੇ ਸਕੂਲਾਂ ਦੇ ਵਿੱਚ ਵੈਸ ਦੇ ਵਿੱਚ ਫ੍ਰੈਂਡ ਸਕੂਲਾਂ ਦੇ ਵਾਟਰ ਸੈਂਪਲ ਫੇਲ ਹੋ ਗਏ ਐਸੇ ਕਰਕੇ ਸਾਡੀ এডਿਊਕੇਸ਼ਨ ਦਾ ਮਿਆਰ ਬਹੁਤ ਡਿੱਗ ਰਿਹਾ ਇਹਦੇ ਨਾਲ ਲਾਜੜੀ ਕਿਉਂਕਿ 80% ਦੇ ਸਕੂਲਾਂ ਚ ਪ੍ਰਿੰਸੀਪਲ ਨਹੀਂ ਹੈਗੇ এডਿਊਕੇਸ਼ਨ ਦੇ ਟੀਚਰਸ ਨਹੀਂ ਹੈਗੇ ਪੀਟੀਟੀ ਟੀਚਰਸ ਆਈਟੀਟੀ ਟੀਚਰ ਸਭ ਦਾ ਕਟਾ ਵਾ ਸਬਜੈਕਟ ਟੀਚਰਸ ਕਟੇ ਫਿਰ ਹੈਲਥ ਹੈਲਥ ਦੇ ਉੱਤੇ ਇਦਾਂ ਦਾ ਇਸ਼ੂ ਆ ਸਾਡੇ ਜਿਹਨੇ ਪਹਿਲੇ ਇਹਨਾਂ ਨੇ ਅ ਕਲੀਨਿਕ ਬਣਾਏ ਔਰ ਅਜੇ ਦੇਖੋ ਕਲੀਨਿਕ ਕਿ ਸਕੈਮ ਹੋਇਆ ਬਹੁਤ ਵੱਡਾ ਸਕੈਮ ਹੈ ਪੈਰਾਸੈਟਾਮੋਲ ਦੀ ਗੋਲੀ ਜੜੀ ਹੈਗੀ ਆ ਉਹ ਦੇ ਦੇ ਕੇ ਲੋਕਾਂ ਨੂੰ ਤੇ ਬਿਲਿੰਗ ਕਰਦੇ ਰਹੇ ਮਹਿੰਗੀਆਂ ਮਹਿੰਗੀਆਂ ਗੋਲੀਆਂ 25 ਪੈਸੇ ਦਾ ਪਤਾ ਮਿਲਦਾ ਇਹਨਾਂ ਨੂੰ ਜੈਰੀ ਕਰਦਾ ਉਹਨੂੰ 2-200 ਰੁਪਏ ਜਿਹਨਾਂ ਨੇ ਦਿਖਾ ਕੇ ਲੁੱਟਿਆ ਹੋਇਆ ਇਹ ਰਸ ਸਕੈਮ ਹੈ ਹੁਣ ਉਹਦੇ ਕਰਕੇ ਕੀ ਹੋਇਆ ਜਿਹੜੇ ਸਾਡੇ ਸਿਵਲ ਹਸਪੀਟਲ ਦੇ ਡਾਕਟਰਸ ਹੈਗੇ ਆ ਤੇ ਦੇਖੋ ਸਿਵਲ ਹਸਪੀਟਲ ਡਾਕਟਰ ਜਿਹੜੇ ਆਪਣੀਆਂ ਨੌਕਰੀਆਂ ਛੱਡ ਕੇ ਪੀਸੀ ਐ ਵਿੱਚ ਗਏ ਕਿਉਂ ਜਾ ਰਹੇ ਆ ਕਿਉਂਕਿ ਸਰਕਾਰ ਦੀਆਂ ਪਾਲਿਸੀਆਂ ਦੇ ਉੱਪਰ ਸੋ ਪੰਜਾਂ ਤੋਂ ਇਲਾਵਾ ਇਹ ਦੋਸਤ ਬਥੇ ਮੇਰੇ ਬਹੁਤ ਜ਼ਰੂਰੀ ਹੈ ਸੈਂਟਰ ਬਾਰੇ ਤੁਹਾਡਾ ਕੀ ਹੈ ਦੇਖੋ ਸਿਟੀ ਸੈਂਟਰ ਦਾ ਪ੍ਰੋਜੈਕਟ ਜਿਹੜਾ ਨਾ ਇਹਨੂੰ ਚਲਾਣਾ ਬਹੁਤ ਜ਼ਰੂਰੀ ਹੈ ਲੇਕਿਨ ਅੱਜ ਸਰਕਾਰਾਂ ਨੇ ਇਹ ਗੇਲੀ ਕਰਕੇ ਕਿਉਂਕਿ ਇਹ ਸਿਟੀ ਸੈਂਟਰ ਦਾ ਜਿਹੜਾ ਸਟੇ ਆਰਡਰ ਹੈਗਾ ਉਹ ਵਕੇਟ ਹੋ ਚੁੱਕਿਆ ਹੁਣ ਜਿਹੜਾ ਉਹਦਾ ਕਰੂੰਦੇ ਆਰਬਿਟ੍ਰੇਸ਼ਨ ਜੱਜ ਬੈਟਰ ਪਿਆ ਹੋਇਆ ਹੈ ਆਰਬਿਟ੍ਰੇਸ਼ਨ 'ਚ ਕੋਈ ਇਦਾਂ ਦਾ ਰੂਲ ਨਹੀਂ ਹੈਗਾ ਕਿ ਉਹ ਸਿਟੀ ਸੈਂਟਰ ਦੁਆਰਾ ਡਰਗਾਂ ਕੀਤਾ ਜਾ ਸਕਦਾ ਆੜਾ ਮੁੱਦਾ ਹੈਗਾ ਕਿਉਂ ਕਾਨੂੰਨ ਦੇ ਨਾਲ ਹੈਗਾ ਕੋਰਟ ਦੇ ਨਾਲ ਰਿਲੇਟਡ ਆ ਆਪਾਂ ਉਹਦੇ ਕੋਰਟ ਦੇ ਵਿੱਚ ਇੱਕ ਸੈਕਸ਼ਨ 9 ਦੀ ਪਟੀਸ਼ਨ ਹੁੰਦੀ ਹੈ ਪਟੀਸ਼ਨ ਵਾਗਿਆ স্পেশਲ ਆਰਡਰ ਲਵਾਗੇ ਆਰਡਰ ਲੈ ਕੇ ਸਿਟੀ ਸੈਂਟਰ ਦਾ ਜਿਹੜਾ ਹੈਗਾ ਕਿਉਂਕਿ ਸਿਟੀ ਸੈਂਟਰ ਕਰਪਸ਼ਨ ਦਾ ਕ੍ਰਾਈਮ ਦਾ ਔਰ ਇੱਤੋਂ ਅਲਾਵਾ ਚਿੱਟੇ ਦਾ ਡੈਨ ਬਣ ਚੁੱਕਾ ਉਸ ਇਲਾਕੇ ਨੂੰ ਸਫਾਈ ਕਰਨੀ ਬਹੁਤ ਜ਼ਰੂਰੀ ਹੈ ਔਰ ਉਹ ਇਲਾਕਾ ਤਾਂ ਹੀ ਸਾਫ਼ ਹੋਊਗਾ ਜੇ ਉਹ ਪ੍ਰੋਜੈਕਟ ਦਾ ਹੀ ਰਿਵਾਈਵਲ ਕਰਾਂਗੇ ਉਹ ਲੁਧਿਆਣੇ ਦਾ ਇੱਕ ਐਡਾ ਵੱਡਾ ਪ੍ਰੋਜੈਕਟ ਹੈ ਔਰ ਰਿਵਾਈਵਲ ਤੋਂ ਬਾਅਦ ਲੁਧਿਆਣੇ ਦੀ ਇਕਨੋਮੀ ਮੈਂ ਦੱਸ ਦਿੰਦਾ 100 ਗੁਣਾ ਵੱਧ ਜਾਣੀ ਹੈ ਧੰਨਵਾਦ ਤੁਹਾਡਾ ਹੋਣ ਜਿਹੜੀ ਗੱਲ ਤੁਸੀਂ ਸੀਚੇਵਾਲ ਸਾਹਿਬ ਦੀ ਕੀਤੀ ਸੀ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਸੀਚੇਵਾਲ ਸਾਹਿਬ ਨਾਲ ਜਿਹੜਾ ਆਪਾਂ ਹੁਣ ਕਈ ਸੌ ਗਰੋੜ ਲੱਗੇ ਮੁੱਢ ਨਾਲ ਸਾਫ ਹੋ ਗਏ ਸੀਚੇਵਾਲ ਸਾਹਿਬ ਜਿੱਥੋਂ ਦਰਿਆ ਚੋਂ ਪਾਣੀ ਆਂਦਾ ਉੱਥੇ ਨਾ ਅਖੇ ਦਿਖਾਈ ਜਾਂਦੇ ਆ ਸੀਚੇਵਾਲ ਸਾਹਿਬ ਨੂੰ ਮੈਂ ਚੈਲੰਜ ਕਰਦਾ ਕਿ ਸੀਚੇਵਾਲ ਸਾਹਿਬ ਜਿੱਦਾਂ ਦਾ ਤੇ ਜਿੱਥੋਂ ਦਾ ਪਾਣੀ ਗੰਦਾ ਹੋਇਆ ਗੰਦੇ ਖਰਾਬ ਹੋਇਆ ਉਤੋਂ ਅੱਗੇ-ਅੱਗੇ ਨਾ ਕੇ ਦਿਖਾਓ ਤੇ ਮੈਨੂੰ ਦਿਖਾਓ ਕੋਈ ਕਿਸ਼ਤੀ ਚਲਾ ਕੇ ਤੇ ਮੈਨੂੰ ਦਿਖਾਓ ਪਾਣੀ ਸਾਫ਼ ਹੈ ਪੀ ਕੇ ਦਿਖਾਓ ਮੈਨੂੰ ਜਿਉ ਇੱਕ ਗਲਾਸ ਪਾਣੀ ਵੀ ਆਗੇ ਹੈ ਬੋਲ ਦਾ ਪੀ ਜਾਣ ਤੇ ਦੋ ਕਦਮ ਅੰਦਰ ਰੱਖ ਜਾਣ ਦਲਦਲਾ ਥੱਲੇ ਮੈਂ ਗਰੰਟੀ ਕਰ ਦਿੰਨਾ ਹੱਡੀਆਂ ਬਾਹਰ ਆਣਗੀਆਂ ਮਾਸ ਬਾਹਰ ਨਹੀਂ ਆਊਗਾ ਡਰਾਮੇਬਾਜ਼ੀ ਬੰਦ ਕਰੋ ਸਿਆਸਤ ਕਰਨੀ ਬੰਦ ਕਰੋ ਕੰਮ ਕਰਕੇ ਦਿਖਾਓ 1100 ਕਰੋੜ ਕੇ ਖਰਚਦਾ ਮੈਂ ਦੱਸਦਾ ਵਿਜ਼ਨ ਕੀ ਹੁੰਦਾ 300 ਕਰੋੜ ਰੁਪਇਆ ਦੋ ਐਸਟੀਵੀ ਪਲਾਂਟਾਂ ਵਾਸਤੇ ਚਾਹੀਦਾ ਵਿਧ ਜ਼ਮੀਨ 450 ਕਰੋੜ ਛੋਟਾ ਸਤਕਾਰ ਕਰੀਦਾ ਇਹ ਵੋਟਾਂ ਗੇ ਮੰਨਦੇ ਆ ਜਦੋਂ ਤੁਹਾਨੂੰ ਵੋਟਾਂ ਖਰੀਦੀਆਂ ਬੈਜਣ ਸਾਨੂੰ ਬੰਦੇ ਖਰੀਦਦੇ ਨਾ ਪੈਣ ਇਟ ਮੀਨਸ ਉਹਨਾਂ ਦਾ ਆਧਾਰ ਖਤਮ ਹੋ ਗਿਆ ਪਿਆਰ ਨਹੀਂ ਹੈਗਾ ਸ਼੍ਰੋਮਣੀ ਅਕਾਲੀ ਦਲ ਦਾ ਬਾਦਲ ਸਾਹਿਬ ਦਾ ਮੇਰਾ ਆਪਣਾ ਪਰਸਨਲ ਸਾਰਿਆਂ ਨਾਲ ਪਿਆਰ ਹੈ ਸੋ ਪਰ ਪਿਆਰ ਜਿਹੜਾ ਉਹੀ ਪਰਿਵਾਰ ਹੁੰਦਾ ਤੇ ਪਰਿਵਾਰ ਨਾਲ ਹੀ ਪਿਆਰ ਹੁੰਦਾ ਤੇ ਇਸ ਕਰਕੇ ਆ ਜਿਹੜਾ ਪਿਆਰ ਔਰ ਜਿਹੜੇ ਆ ਮਨੂੰ ਮਤਲਬ ਗੁੱਡ ਵਿਸ਼ੀਜ਼ ਤੇ ਜਿਹੜੇ ਆ ਮਨੂੰ ਸੀਸਾ ਦੇਣ ਵਾਸਤੇਰੇ ਆਏ ਹੈ ਨਾ ਮੈਂ ਇਹਨਾਂ ਦਾ ਰਣੀ ਆ ਤੇ ਬਹੁਤ ਬਹੁਤ ਧੰਨਵਾਦ ਕਰਦਾ ਹੱਥ ਜੋੜ ਕੇ ਮਾਫੀ ਮੰਗਦਾ ਕਿ ਮੈਂ ਇੱਕ ਘੰਟਾ ਤਕਰੀਬਨ ਲੇਟ ਹੋਇਆ ਔਰ ਲੇਟ ਹੋ ਦਾ ਕਾਰਨ ਬੈ ਨਹੀਂ ਸੀਗਾ ਸਾਡੇ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਦੇ ਨੇ ਬੰਦਰੀ ਆਏ ਹੋਏ ਨੇ ਜਿਨ੍ਹਾਂ ਸੜਕਾਂ ਘੇਰੀਆਂ ਨੇ ਉਹ ਸੀਗੇ ਚਲੋ ਫੇਰ ਵੀ ਮੈਂ ਆਨਾਂ ਵੱਲੋਂ ਹੀ ਮਾਫੀ ਮੰਗਦਾ ਇਹ ਗਲਤੀਆਂ ਹੋ ਕਰਦੇ ਆ ਪਰ ਭੁਗਤਾਨ ਤਾਂ ਪੰਜਾਬੀਆਂ ਨੂੰ ਪੈਂਦਾ ਹੈ ਉਹਨਾਂ ਵੱਲੋਂ ਹੀ ਮੈਂ ਮਾਫੀ ਮਾਗ ਲੈਣਾ ਆਪਣੇ ਸਾਡੇ ਜਿਹੜਾ ਪਰਿਵਾਰ ਆ ਉਹਦਾ ਛੋਟੇ ਵੱਡੇ ਤੋਂ ਬਾਹਰ ਨਹੀਂ ਆਉਂਦਾ